ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭੈਣਾਂ ਤੇ ਭਰਾਵਾਂ ਨੂੰ। ਤੇ ਆਪਾਂ ਨੇ ਗੱਡੀ ਨੂੰ ਹੁਣ ਕਰਾ ਲਈ ਗਰੀਸ ਤੇ ਆਪਾਂ ਚੱਲਣ ਲੱਗਿਆ ਜੈਪੁਰ। ਆਹ ਬਾਈ ਆ ਗਰੀਸ ਵਾਲਾ, ਤੁਸੀਂ ਕਦੋਂ ਵੀ ਆ ਕੇ ਇੱਥੇ ਆਪਣੀ ਗੱਡੀ ਨੂੰ ਗਰੀਸ ਕਰਾ ਸਕਦੇ ਹੋਗੇ। ਫੱਗੂ ਵਾਲਾ ਕੈਂਚੀ ਚ ਨੋਟ ਕਰ ਲਿਓ। ਤੇ ਅੱਗੇ ਦਿਖਾਉਣਾ ਤੁਹਾਨੂੰ BharatmalaRoad. ਧੰਨਵਾਦ।
ਹਾਂ ਜੀ, ਆਪਾਂ ਚੜ੍ਹਨਾ ਹੈ ਭਾਰਤਮਾਲਾ ਤੇ, ਜਿਹੜਾ ਜੰਮੂ ਕਟੜੇ ਵਾਲਾ ਗਾ, ਉਹਦੇ ਜਾ ਕੇ ਚੜਾਂਗੇ ਹੁਣ ਤੇ ਅੱਗੇ ਤੁਹਾਨੂੰ ਦਿਖਾਉਣਾ ਹੈ ਕਿ ਕਿੱਥੋਂ ਚੜ੍ਹਨਾ ਇਹ।
ਹਾਂਜੀ, BharatmalaRoad ਚੜ੍ਹਨ ਤੋਂ ਪਹਿਲਾਂ ਤੁਹਾਨੂੰ ਦਿਖੇਗਾ ਗੁਰੂ ਘਰ ਪਾਤਸ਼ਾਹੀ ਨੌਵੀਂ, ਇਹਨਾਂ ਦੀ ਚਰਨ ਛੋਹ ਧਰਤੀ ਪਿੰਡ ਫੱਗੂਵਾਲਾ ਦੇ ਵਿੱਚ ਗੁਰੂ ਸਾਹਿਬ ਜੀ ਨੇ ਇੱਥੇ ਵਿਸਰਾਮ ਕੀਤਾ ਸੀ। ਹਾਂਜੀ, ਪਿੰਡ ਫੱਗੂਵਾਲਾ ਤੋਂ ਥੋੜੀ ਦੂਰ ਜਾਣ ਤੋਂ ਬਾਅਦ ਤੁਹਾਨੂੰ ਸਾਹਮਣੇ ਦਿਖਿਆ ਭਾਰਤਮਾਲਾ। ਇੱਥੋਂ ਆਪਾਂ ਕਰ ਦਿੰਦੇ ਹਾਂ ਭਾਰਤਮਾਲਾ ਦੇ ਸਫ਼ਰ ਸਟਾਰਟ। ਦੇਖੋ ਅੱਗੇ ਆਵੇਗਾ ਟੂਲ ਟੈਕਸ। ਸੋ ਟੂਲ ਟੈਕਸ ਕਟਾਉਣ ਤੋਂ ਬਾਅਦ ਆਪਾਂ ਸਿੱਧਾ ਐਂਟਰ ਕਰ ਜਾਂਗੇ BharatmalaRoad ਦੇ ਉੱਤੇ। ਉਹ ਦੇਖੋ ਸਾਹਮਣੇ ਟੂਲ ਟੈਕਸ ਦਿਖਾਈ ਦੇ ਰਿਹਾ, ਪਰ ਇਹ ਹਜੇ ਚਾਲੂ ਨਹੀਂ ਹੋਇਆ। ਇਹ ਚਾਲੂ ਉਦੋਂ ਹੋਊਗਾ ਜਦੋਂ ਕਿ ਇਹਨਾਂ ਦੇ ਰੋਡ ਦੋਨੋਂ ਪਾਸੋਂ ਚੱਲ ਪਏ। ਅੱਗੇ ਤੁਹਾਨੂੰ ਦਿਖਾਵਾਂਗੇ ਰੋਡ ਕਿਹੜੇ ਪਾਸੋਂ ਬੰਦ ਆ, ਕਿਹੜੇ ਪਾਸੋਂ ਚਾਲੂ ਆ। ਹਾਂਜੀ, ਮਿਲਦੇ ਆਪਾਂ ਸਿੱਧਾ ਹਾਈਵੇ ਦੇ ਉੱਪਰ। ਹਾਂਜੀ, ਰੋਡ ਦੇ ਉੱਪਰ ਚੜ੍ਹਨ ਤੋਂ ਥੋੜੀ ਦੇਰ ਬਾਅਦ, ਯਾਨੀ ਕਿ 10 ਕੁ 15 ਕੁ ਕਿਲੋਮੀਟਰ ਜਾਣ ਤੋਂ ਬਾਅਦ ਤੁਹਾਨੂੰ ਅੱਗੇ ਸਾਹਮਣੇ ਰੋਡ ਆ ਜਾਏਗਾ ਘੱਗੇ ਨੂੰ ਉਤਰਨ ਵਾਲਾ ਕੱਟ। ਜੋ ਸਾਹਮਣੇ ਟਰੱਕ ਦਿਖ ਰਿਹਾ ਹੈ, ਇੱਥੋਂ ਘੱਗੇ ਨੂੰ ਉਤਰਦਾ ਹੈ ਰੋਡ ਤੇ ਪਾਤੜਾਂ, ਘੱਗਾ, ਇਹ ਇੱਧਰ ਨੂੰ ਰੋਡ ਉਤਰਦਾ ਹੈ। ਤੇ ਆਹ ਦੇਖੋ ਕੱਟ ਆ ਗਿਆ, ਇਹ ਸਿਰਫ ਪਾਤੜਾਂ, ਖਨੌਰੀ, ਸਮਾਣਾ, ਘੱਗੇ ਨੂੰ ਜਾ ਕੇ ਉਤਰੇਗਾ। ਅੱਗੇ ਕੱਟ ਆਊਗਾ, ਉਹਦੇ ਬਾਰੇ ਦੱਸਾਂਗੇ। ਧੰਨਵਾਦ। ਹਾਂਜੀ, ਆਹ ਰੋਡ ਥੋੜਾ ਗੌਰ ਨਾਲ ਦੇਖਿਓ, ਕਿਉਂਕਿ ਇੱਥੇ ਆ ਕੇ ਇਹ ਰੋਡ ਥੱਲੇ ਉਤਰਦਾ ਇੱਕ ਵਾਰ। ਇਹ ਉੱਥੇ ਉਤਰਦਾ ਜਿੱਥੇ ਖਨੌਰੀ ਵਾਲਾ ਕੱਟ ਸੀ ਪਹਿਲਾਂ, ਯਾਨੀ ਕਿ ਇਹ ਇੱਥੇ ਤੱਕ ਹੀ ਪਹਿਲਾਂ ਬਣਿਆ ਹੋਇਆ ਸੀ। ਹੁਣ ਇਹ ਇੱਥੋਂ ਲੈ ਕੇ ਆਪਣੇ ਭਵਾਨੀਗੜ੍ਹ ਤੱਕ, ਧੂਰੀ ਤੱਕ ਇਹ ਚਾਲੂ ਹੋ ਚੁੱਕਿਆ। ਆਹ ਦੇਖੋ ਮੈਂ ਰੋਂਗ ਸਾਈਡ ਉਤਰ ਰਿਹਾ ਥੱਲੇ, ਅੱਗੇ ਜਾ ਕੇ ਟੋਲ ਆਊਗਾ। ਸੋ ਟੋਲ ਤੋਂ ਆ ਦੇਖੋ ਗੱਡੀਆਂ ਆ ਰਹੀਆਂ ਨੇ। ਉਹ ਪੁਲ ਉੱਪਰ ਬੰਦ ਹੈਗਾ, ਇਹ ਪੁਲ ਬੰਦ ਹੈਗਾ ਤੇ ਉਹ ਥੱਲੋਂ ਰੋਡ ਵੀ ਬੰਦ ਕਰ ਰੱਖਿਆ ਹੈਗਾ। ਹੁਣ ਆਪਾਂ ਥੱਲੇ ਉਤਰਾਂਗੇ ਰੋਂਗ ਸਾਈਡ। ਰੋਂਗ ਸਾਈਡ ਉਤਰਨ ਤੋਂ ਬਾਅਦ ਅੱਗੇ ਟੂਲ ਟੈਕਸ ਆ ਜਾਊਗਾ, ਤੁਹਾਨੂੰ ਅੱਗੇ ਸਾਹਮਣੇ ਨਜ਼ਰ ਆਊਗਾ। ਤੁਸੀਂ ਟੂਲ ਟੈਕਸ ਕਟਾਉਣ ਤੋਂ ਬਾਅਦ ਸਿੱਧਾ ਪੁਲ ਥੱਲੋਂ ਦੀ ਕਨੈਕਟਰ ਸਾਈਡ ਘੁੰਮ ਜਾਣਾ। ਸੋ ਅੱਗੇ ਦਿਖਾਉਣਾ ਤੁਹਾਨੂੰ।
ਵੀਡੀਓ ਨਾਲ ਬਣੇ ਰਹੋ। ਨਵੇਂ ਹੋ ਚੈਨਲ ਤੇ, ਚੈਨਲ ਸਬਸਕ੍ਰਾਈਬ ਕਰ ਦਿਓ, ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲਓ। ਇਹੋ ਜਿਹੀਆਂ ਵੀਡੀਓ ਅਸੀਂ, ਬਲੌਗ ਅਸੀਂ ਬਣਾਉਂਦੇ ਰਹਾਂਗੇ। ਵੈਸੇ ਹੁਣ ਮੈਂ ਸ਼ੁਰੂਆਤ ਹੀ ਕੀਤੀ ਹੈ ਇਹ ਬਲੌਗ ਬਣਾਉਣ ਦੀ। ਤੁਹਾਡਾ ਸਾਥ ਚਾਹੀਦਾ, ਤੁਹਾਡਾ ਪਿਆਰ ਚਾਹੀਦਾ। ਹਾਂਜੀ, ਟੋਲ ਲੰਘਣ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਥੱਲੇ ਪੁਲ ਦੇ। ਇੱਥੇ ਚੌਂਕ ਦਿਖੂਗਾ, ਚੌਂਕ ਤੋਂ ਤੁਹਾਨੂੰ ਖੱਬੇ ਨੂੰ ਮੁੜ ਜਾਣਾ, ਗੱਡੀ ਖੱਬੇ ਨੂੰ ਘੁਮਾ ਲੈਣੀ ਆ। ਸੋ ਮੈਂ ਹੌਲੀ ਹੌਲੀ ਗੱਡੀ ਖੱਬੇ ਨੂੰ ਘੁਮਾ ਰਿਹਾ ਗਾ। ਫੋਨ ਰੱਖ ਲਿਆ ਆਪਣੇ ਫੱਟੀ ਦੇ ਉੱਤੇ। ਫੱਟੀ ਦੇ ਉੱਤੇ ਰੱਖਣ ਨਾਲ ਤੁਹਾਨੂੰ ਪਤਾ ਹੀ ਆ ਗੱਡੀ ਮੋੜਨੀ ਪੈਂਦੀ ਹੈਗੀ, ਤਾਂ ਕਰਕੇ ਥੱਲੇ ਰੱਖਿਆ ਸੀ। ਤੇ ਹੁਣ ਆਪਾਂ ਪੁਲ ਸਾਰਾ ਚੌਂਕ ਘੁੰਮ ਕੇ, ਪੁਲ ਦੇ ਆਲੇ ਦੁਆਲੇ ਦੀ ਘੁੰਮ ਕੇ ਨਾ ਸਿੱਧਾ ਹੀ ਹੁਣ ਆਪਾਂ ਰੋਡ ਦੇ ਉੱਪਰ ਚੜਾਂਗੇ। ਵੀਡੀਓ ਨਾਲ ਬਣੇ ਰਹੋ। ਜਦ ਕਾਰ ਜਾ ਰਹੀ ਹੈ।
ਹਾਂਜੀ, ਅੱਗੇ ਉਹ ਆ ਕੱਟ ਆ ਰਿਹਾ ਹੈਗਾ ਜਿਹੜਾ ਨਾਰਨੌਲ ਨੂੰ ਉਤਰਦਾ ਹੈਗਾ। ਨਾਰਨੌਲ ਨੂੰ ਉਤਰ ਕੇ ਜੈਪੁਰ ਨੂੰ ਜਾਂਦਾ ਸਿੱਧਾ, ਕੋਟਪੁਤਲੀ ਦਾ ਕੱਟ ਆ। ਉਹ ਕੱਟ ਤੇ ਆਪਾਂ ਜਾਣ ਲੱਗਿਆ ਹੁਣ। ਦੇਖਿਓ, ਤੁਹਾਨੂੰ ਦਿਖਾਉਣਾ ਅੱਗੇ ਕੱਟ। ਉਹ ਇੱਕ ਤਾਂ ਘੱਟੋ ਘੱਟ ਹੈਗਾ ਉਹ 100 ਮੀਟਰ ਦੇ ਕੱਟ ਹੈਗਾ, ਬਸ 100 ਮੀਟਰ ਰਹਿ ਗਿਆ ਦੂਰ। ਹੁਣ ਦਿਖਾਉਣਾ ਤੁਹਾਨੂੰ ਕੱਟ ਅੱਗੇ, ਦੇਖੋ ਫਿਰ।
ਹਾਂਜੀ, ਸਾਹਮਣੇ ਕੱਟ ਆ ਚੁੱਕਿਆ ਨਾਰਨੌਲ ਜੈਪੁਰ ਵਾਲਾ, ਤੇ ਇੱਕ ਪਾਸੇ ਉਤਰ ਜਾਣਾਗਾ ਅੰਬਾਲੇ ਨੂੰ। ਉੱਪਰ ਦੀ ਘੁੰਮ ਕੇ ਆਪਾਂ ਦੇਖੋ ਉੱਪਰ ਨਿਸ਼ਾਨ ਦਿਖ ਰਿਹਾ ਨਾ, ਉੱਪਰ ਦੀ ਘੁੰਮ ਕੇ ਐਵੇਂ ਨਾਰਨੌਲ ਨੂੰ ਘੁੰਮ ਜਾਣਾ, ਖੱਬੇ ਉੱਤਰ ਕੇ ਸੱਜੇ ਨੂੰ ਘੁੰਮ ਜਾਂਗੇ। ਸੋ ਦੇਖਦੇ ਹਾਂ ਅੱਗੇ, ਦੇਖੋ ਕਿੱਥੋਂ ਘੁੰਮੂਗਾ ਇਹ। ਆ ਜਾਓ ਫਿਰ, ਵੀਡੀਓ ਨਾਲ ਬਣੇ ਰਹੋ। ਹਾਂਜੀ, ਆਪਾਂ ਘੁੰਮ ਗਏ, ਘੁੰਮਣ ਤੋਂ ਬਾਅਦ ਉਤਰ ਗਏ, ਆ ਗਏ ਟੋਲ ਟੈਕਸ ਤੇ। ਹੁਣ ਕਟਾਵਾਂਗੇ ਟੋਲ ਟੈਕਸ। ਦੇਖੋ ਟੋਲ ਵੀ ਮਿੰਟਾਂ ਸਕਿੰਟਾਂ 'ਚ ਕੱਟ ਜਾਂਦਾ, ਬਹੁਤ ਫਾਸਟ ਸਪੀਡ ਹੈ ਟੋਲਾਂ ਦੀ ਦੇਖੋ। ਸੋ ਆਪਾਂ ਘੁੰਮਣ ਤੋਂ ਬਾਅਦ ਕੀ ਕਰਨਾ, ਸਿੱਧਾ ਇਹ ਨਾਰਨੌਲ ਜਾ ਕੇ ਉਤਰੂਗਾ। ਆਪਾਂ ਹੁਣ ਕਰਾਂਗੇ ਸਿੱਧਾ ਨਾਰਨੌਲ ਜਾ ਕੇ ਸਟਾਪ ਕਰਾਂਗੇ, ਉੱਥੇ ਚਾਹ ਪਾਣੀ ਪੀਵਾਂਗੇ, ਫਿਰ ਸਿੱਧਾ ਆਪਾਂ ਮਿਲਦੇ ਆਪਾਂ ਹੁਣ ਜੈਪੁਰ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੈਪੁਰ ਤੇ ਗੱਡੀ ਕਰਤੀ ਖੜੀ ਆ। ਦੇਖੋ, ਗੱਡੀ ਦੇ ਵਿੱਚ ਆਪਾਂ ਆ ਕੇ ਪੈ ਗਏ, ਆਰਾਮ ਨਾਲ ਪੈ ਗਏ। ਰਜ਼ਾਈ ਵੀ ਲੈ ਲਈ ਆ, ਦੇਖੋ ਰਜ਼ਾਈ ਆਪਣੀ ਗਦੈਲਾ, ਠੀਕ ਹੈ ਜੀ। ਤੇ ਹੁਣ ਫਿਰ ਮਿਲਦੇ ਆਪਾਂ ਸਵੇਰੇ, ਨਵੀਂ ਸਵੇਰ, ਨਵਾਂ ਬਲੌਗ, ਨਵੀਆਂ ਗੱਲਾਂ ਉਹਦੇ ਨਾਲ। ਸੋ ਸਾਰਿਆਂ ਦਾ ਦਿਲੋਂ ਧੰਨਵਾਦ। ਇੱਕ ਗੱਲ ਹੋਰ, ਜਿਹੜੇ ਜਿਹੜੇ ਸਾਡੇ ਨਾਲ ਨਵੇਂ ਜੁੜੇ ਨੇ ਸਾਡੇ ਵੀਰ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇ ਤੁਸੀਂ Facebook page ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ। Good night.